ਭਾਈ ਅੱਗ ਕਢਾਤੀ ਜੱਗੇ ਨੇ, ਬਹੁਤ ਔਖਾ ਨਿਕਲਿਆ ਬਾਈ। ਹਾਂ ਜੱਗੇ ਕਿੱਥੇ ਪੰਗਾ ਲੈ ਲਿਆ ਤਾ?
ਅੱਜ ਹੀ ਸਾਲੇ ਚਾਹ ਵੀ ਨੀ ਪੀਤੀ ਮੇਰੇ ਨੇ ਕਾਲ ਟਰਾਲਾ ਫਸਾ ਲਿਆ।
ਰੇਗਲ ਪੰਗਾ ਲੈ ਲਿਆ ਤਾ, ਜੇਸੀਬੀ ਵਾਲਾ ਟੋਆ ਬਾਈ। ਇਹ ਮਸ਼ੀਨਾਂ ਦੇਖ ਲੈ ਇੱਧਰ,
ਪਾਲ ਦਾ ਜਿਹੜਾ ਪੀਟੀਸੀ ਨਿਊਜ਼ ਵਾਲਾ ਜਦੋਂ ਫੋਟੋ ਭੇਜ ਦਿੰਦੇ ਤੜਕੇ ਮੇਰੇ ਘਰ ਕੋ ਜਿਹਦੇ ਕਾਂਡ ਹੋ ਜਾਂਦਾ ਹੈ।
ਬਲ ਕਰ ਪਤਾ ਲੱਗਿਆ,
ਜਿਹੜਾ ਅੜ ਜਾ ਪੈਂਦਾ ਉਹ ਯਾਰ ਮੈਂ ਨਾ ਉਹਦਾ ਹਾਂ
ਜਾਂ ਪਾਲ ਦੀ ਫੋਟੋ ਆ ਕੇ ਮੈਂ ਕੋਈ ਹੋਇਆ ਵਾ, ਜਦ ਇਹਦੀ ਫੋਟੋ ਆਉਂਦੀ ਨਾ ਮੈਨੂੰ ਕੁਝ ਹੋਇਆ ਵਾ ਹੁੰਦਾ ਪੱਕਾ, ਮੈਂ ਜਦ ਗੌਰ ਨਾਲ ਦੇਖਦਾ।
ਦੇਖ ਲੈਣਾ। ਇਹਨਾਂ ਦੇ ਘਰ ਪਾ ਕਾੜ ਹੁੰਦੇ ਹੀ ਰਹਿੰਦੇ ਬਾਈ।
ਸਾਲੇ ਇਹਨੂੰ ਜਗ੍ਹਾ ਹੀ ਕਹਿਣੀ ਹੈ ਇਹਨਾਂ ਦੀ।
ਜਗ੍ਹਾ ਕਿਹੜੀ ਹੈ?
ਕੋਈ ਨਾ ਕੋਈ ਕਰਦੇ।
ਤੁਸੀਂ ਤਾਂ ਬ੍ਰਾਂਡ
ਜੱਗੇ ਇਹਨੇ ਹੀ ਦੱਸੇ ਸਾਰੇ।
ਇੱਕ ਨਾ ਬਾਬਾ ਇੱਕ ਪੈਨ ਪਲਟੀ।
ਜਦ ਇਹਦੀ ਫੋਟੋ ਜਦ ਇਹਦੀ ਫੋਟੋ ਆ ਗਈ ਕੋਈ ਮੰਨ ਲਾ ਹੋਇਆ ਵਾ।
ਜਾਂ ਕਮੈਨ ਬਾਲਟੀ ਜਦ ਵੀ, ਜਾਂ ਹੜੰਬਾ ਬਾਲਟਿਆ ਜਦ ਵੀ, ਹੁਣ ਟਰੈਕਟਰ ਫਸਿਆ ਜਦ ਵੀ। ਲੈ ਭਾਈ ਅੱਧਾ ਗੇੜਾ ਮਰ ਗਿਆ ਤੁਹਾਡਾ, ਜੇ ਤੁਸੀਂ ਗਾਲੀ ਕਰੀ ਆ ਵਿੱਚ ਲਦਾਇਆ ਹੈ ਜੱਗੇ।
ਮੈਂ ਕਹੀ ਗਿਆ ਇਹਨਾਂ ਨੂੰ ਨਹੀਂ ਨਹੀਂ, ਕਹਿੰਦੇ ਮੈਂ ਚੱਲ ਦੇਖ ਲਓ।
ਹਾਂ
ਟਰਾਲਾ ਬਹਿ ਗਿਆ ਤਾਂ ਨਾ ਥੱਲੇ
ਹੂੰ
ਗੋਹੇ ਤਾਂ ਬਹਿਣਾ ਹੀ ਆ, ਉਹ ਜੇਸੀਬੀ ਨਾਲ ਟੋਆ ਪੰਜ ਫੁੱਟ ਛੇ ਫੁੱਟ ਡੂੰਘਾ।
ਆ ਲਿਆ ਉਹ, ਕਹਿੰਦਾ ਪੰਜ ਫੁੱਟ ਡੂੰਘਾ ਟੋਆ ਹੈ।
ਫੇਰ ਪੰਜ ਛੇ ਫੁੱਟ ਡੂੰਘਾ ਟੋਆ
ਇੰਨਾ ਸ਼ੁਕਰ ਮਨਾਓ ਤੁਸੀਂ ਕਿਤੇ ਹਿੱਸਾ ਨਹੀਂ ਥੱਲੇ ਲੱਗ ਗਿਆ ਜੱਗੇ, ਲੱਗ ਸਕਦਾ ਨਾ।
ਲੱਗ ਕਿਆ ਕਸਰ ਹੈ ਕਿ ਮਾੜੀ ਕਸਰ ਹੈ
ਦੇ ਤਾਂ ਸਹੀ ਜਾ ਕੇ, ਟਾਇਰ ਤਾਂ ਕਿੱਥੇ ਆ?
ਇਧਰ ਪਾਲ ਲਈ ਕਹਿੰਦੇ ਪਤਾ ਨਹੀਂ ਗਾਂਢ ਹੋ ਗਿਆ ਕਹਿੰਦੇ।
ਉਹ ਕੱਦਾ ਗਾ ਪੈਂਦਾ, ਮੈਂ ਕਿਹਾ ਪਤਾ ਨਹੀਂ ਕੀ ਚੱਕਰ ਹੋ ਗਿਆ ਪਿੱਛੇ।
ਚੱਲ ਨਿਕਲ ਗਿਆ। ਲਓ ਜੀ ਬਾਈ ਖੇਤ ਹੈਗਾ ਜ਼ਿਆਦਾ ਹੀ ਖਰਾਬ, ਜੱਗਾ ਨਹੀਂ ਹਟਦਾ, ਇਹਨੇ ਪੰਦਰਾਂ ਹਾਲੇ ਖੋਲ ਲਏ। ਖਰਾਬ ਚ ਵੀ ਪੰਦਰਾਂ।
ਪੰਦਰਾਂ ਹੀ ਚੱਲੇ।
ਹਾਂ ਬੱਲੇ ਬੱਲੇ ਬੱਲੇ, ਛੋਟੇ ਆ ਜਗੇ ਥੋੜੇ ਜਿਹੇ।
ਇੱਕ ਇੱਕ ਹੋਰ ਲਵਾ ਲੂੰਗੇ ਗਾਂ ਨੂੰ, ਇੱਕ ਹੋਰ ਲਵਾ ਲੂੰਗੇ।
ਹੈਂ ਇੱਕ ਜਿਹੜਾ ਫਾੜਾ ਖਰਾਬ ਹੋ ਗਿਆ ਨਾ ਠੀਕ ਕਰਾ ਲਿਆ?
ਹਾਂ ਜੀ,
ਕਿਹੜਾ ਦਾ ਜਿਹਨੂੰ ਰੰਗ ਨਹੀਂ ਹੋਇਆ ਪਿਆ
ਉਹ ਰੰਗ ਨਹੀਂ ਹੋਇਆ ਸੀ, ਖੁੰਡੇ 'ਚ ਫਸ ਗਈ ਲੱਤ, ਖੁੰਡੇ 'ਚ ਫਸ ਗਈ ਸੀ, ਅਰਜਨ ਹੀ ਤੋੜਿਆ ਉਹਦਾ।
ਬਾਈ? ਇਹ ਇਹ ਇੰਨੀ ਤੋੜਿਆ ਅਰਜਨ ਨੇ? ਭਾਈ ਅਰਜਨ ਚ ਵੀ ਇੰਨੀ ਜਾਨ ਹੈ।
ਲੈ ਲੈ ਦੱਸ ਆ ਕਿਤੇ ਉਹ ਖੁੰਡੇ ਐਡਾ ਤਕੜਾ ਦਾ ਟਰੈਕਟਰ ਰੁਕਿਆ ਨਹੀਂ, ਖੁੰਡ ਨੇ ਪਾੜ।
ਗਿਆਰਾਂ ਪਾਏ ਵੀਰੇ। ਅੱਛਾ ਖੁੰਡ ਨੇ ਛੱਡਿਆ ਹੀ ਨਹੀਂ। ਬਾਕੀ ਭਾਈ ਆ ਬੂਟੇ ਪੱਟ ਹੋਏ ਆ।
ਹੁਣ ਉੱਥੇ ਮਸ਼ੀਨ ਫਿੱਟ ਕਰਕੇ ਐਨ ਜ਼ੀਰੋ ਜ਼ੀਰੋ ਚਲਾ ਦੇ
ਕਿਹੜੀ? ਅੱਛਾ ਕਰਾ ਲਈ।
ਤਰਖੰਡੀ ਵਾਲੀ।
ਉਹ ਨਹੀਂ ਮੈਨੂੰ ਆਉਂਦੀ ਇਹਦਾ ਜੇ ਖਾਸਾ
ਠੀਕ ਆ ਨਾ।
ਮੈਨੂੰ ਨਹੀਂ ਕਿਰਾਏ ਕਰੂਹੇ ਦਾ ਪਤਾ ਇੰਨਾ ਤੈਂ ਹੁਣ। ਇਹ ਮੁੰਡੇ ਨੇ ਬਾਈ ਕਿਰਾਇਆ ਕਰਿਆ ਪਿਆ, ਇਹਨੂੰ ਹੁਣ ਨੌਲੇਜ ਆ, ਮੈਂ ਇੰਨਾ ਚਲਾਇਆ ਨਹੀਂ ਹੈਗਾ ਲੇਜ਼ਰ ਕਰਾ। ਬਾਕੀ ਬਾਈ ਜੜਾਂ ਵਾਲਾ ਖੇਤ ਆ, ਬੂਟੇ ਪੱਟ ਹੋਏ ਪਏ ਆ, ਚੰਗੀ ਤਰ੍ਹਾਂ ਵਾਹ ਕੇ ਇਹਦੀ ਤਸੱਲੀ ਹੋਣੀ ਆ।
ਭਾਈ ਅੱਗ ਕਢਾਤੀ ਜੱਗੇ ਨੇ। ਉਹ ਗੁਰਦਾਸ
ਟੱਪੜ ਧਰਤੀ ਆ ਜਮਾ ਹੀ ਟੱਪੜ।
ਉਹ ਗੁਰਦਾਸਪੁਰ ਵਾਲੀ ਉਹ ਬਣ ਗਈ, ਹੁਸ਼ਿਆਰਪੁਰ ਵਾਲੀ ਧਰਤੀ ਬਣ ਗਈ, ਤੱਪੜ ਧਰਤੀ ਹੈ। ਪੰਦਰਾਂ ਹਲ ਵੀ ਬਾਈ ਬਹੁਤ ਹੋ ਜਾਂਦੇ ਆ। ਟਰੈਕਟਰ ਨੱਚਣ ਲਾ ਤਾ ਜੱਗੇ ਨੇ। ਆ ਦੇਖੋ ਬਾਈ ਕਿਹੋ ਜਿਹਾ ਮਾਲ ਨਿਕਲਦਾ ਵਿੱਚ ਤੇ ਰੋੜੇ ਇਹਦੇ। ਲਓ ਜੀ ਬਾਈ ਜੌਂਡੀਅਰ ਗਿੱਲ ਚੰਗੀ ਤਰ੍ਹਾਂ ਬਾਤ ਆ ਇੱਕ ਵਾਰ ਖੇਤ। ਜੱਗਾ ਫਿਰ ਦੂਏ ਟਰੈਕਟਰ 'ਤੇ ਚੜ ਗਿਆ ਤਾ, ਉਹ ਪਰਲੀ ਖੱਤੀ ਮੈਂ ਵਾਹਿਆ ਦੂਰ ਕਰਿਆ ਉਹਦਾ ਕਰਦਾ ਬਹੁਤ ਆ ਬਾਈ। ਉੱਬਲ ਨਰੀ ਖੇਤ ਮਾ। ਇਹ ਖੇਤ ਦਾ ਸਿਸਟਮ ਬਾਈ ਐਂ ਤਾਂ ਪਹਿਲਾਂ ਕੁਛ ਦੱਸ ਹੋ ਗਿਆ ਵੀ ਇਹਦੇ ਵਿੱਚ ਮਿੱਟੀ ਪਾਈ ਆ, ਰੇਤਾ ਦਾ ਰੇਤੇ ਵਿੱਚ ਡਾਕਰ ਮਿੱਟੀ ਕਰਾਈ ਆ, ਮਿੱਟੀ ਰਲਾ ਕੇ ਦੂਰ ਹਾਲਾਂਗੇ ਬਾਕੇ ਬਾਈ ਫਿਰ ਪੱਧਰਾ ਕਰਨਾ ਤਾਂ ਉਹ ਕੰਮ ਹੈ ਇਹਦਾ ਸਿਸਟਮ। ਹਾਲਾਂਗੇ ਦੂਰ ਕਰਕੇ ਹੁਣ ਕਰਾਹ ਚੱਲਦਾ ਬਾਈ। ਤਾਂ ਜੌਂਡੀਅਰ ਜੀ ਤਾਂ ਜਮਾ ਹੀ ਨਹੀਂ ਬਾਈ ਦੱਬਦੇ ਹੈਗੇ। ਸੇ ਟੂਮਾ ਖੇਤ ਵਾਹ ਕੇ ਆਇਆ ਬਾਈ ਪੰਦਰਾਂ ਹਲਾ ਹੁਣ ਮੈਂ, ਕੋਈ ਫਰਕ ਨਹੀਂ ਹੈਗਾ ਇਹਨੂੰ। ਉਹ ਬਾਬੇ ਪਾਣੀ ਲਿਆ ਦੇ ਠੰਡਾ ਜਿਹਾ, ਪਾਣੀ ਲਿਆ ਦੀ, ਪਾਣੀ ਮੰਗਦਾ ਮੁੰਡਾ। ਠੀਕ ਹੈ, ਜਮਾ ਹੀ ਰੇਤਾ ਦਾ ਬਾਈ ਕਹਿੰਦੇ, ਤਾਂ ਕਰਕੇ ਵਿੱਚ ਡਾਕਰ ਪਾਈ ਹੈ। ਡਾਕਰ ਵੀ ਜਿਹੜੀ ਪਾਈ ਆ ਬਾਈ ਐਨ ਜਿੱਦਣ ਟਰੈਕਟਰ ਦਾ ਟਾਇਰ ਵੀ ਲੰਘੇ ਤੇ ਫੁੱਟਦੇ ਨਹੀਂ ਵਿੱਚ ਵਿੱਚ, ਇਹੋ ਜਿਹੇ ਡਲੇ ਆ। ਜੌਂਡੀਅਰ ਦਾ ਬਾਈ ਟਾਇਰ ਵੀ ਮੁਰਲਾ ਵੀ ਲੰਘ ਲਿਆ, ਪਿਛਲਾ ਵੀ ਲੰਘ ਗਿਆ, ਵੇਟ ਪਾਏ ਦੇ ਬਾਵਜੂਦ ਵੀ। ਅਰਜਨ ਵੀ ਜੱਗਾ ਕਹਿੰਦਾ ਦੱਬਦਾ ਨਹੀਂ, ਇਹ ਵੀ ਪੂਰੇ ਕਰਾਹ ਭਰ ਭਰ ਲਿਆਂਦਾ ਇਹ। ਸਲਿੱਪ ਮਾਰਦਾ ਪਾ ਪਿੱਛੇ ਨਹੀਂ ਮੁੜਦਾ। Jagga boss ਦੱਬਦਾ ਕਿਤੇ।
ਬਾਕੀ ਖੇਤ ਬਾਈ ਬਹੁਤ ਖਰਾਬ ਹੋਇਆ ਪਿਆ, ਟਾਈਮ ਲੱਗ ਜਾਣਾ ਇਹਨੂੰ ਪੱਧਰਾ ਹੋਣ ਨੂੰ। ਲਓ ਜੀ ਬਾਈ ਪੂਰੀ ਧੋ ਦੇ ਯਾਰ ਹੜੰਬਾ ਹੁਣ ਧੋ ਦੇ।
ਸਤਿ ਸ੍ਰੀ ਅਕਾਲ ਜੀ। ਧੋ ਦੂੰਗੇ ਐਨੇ ਤਾਂ ਅੱਜ ਆ ਕਣਕ ਕੱਢੀ ਆ।
ਹਾਂ ਲੈ
ਉਹ ਦਸ ਦਿਨ ਤੇ ਕੱਖ ਟੁੱਕ ਕੇ ਦੇ ਦੇ ਯਾਰ ਮੈਨੂੰ।
ਕਾਕਾ ਦੇਖਦਾ ਹੁਣ ਆਪਾਂ ਨੇ ਇਹਦੇ ਮੂਹਰੇ ਕਟਰ ਲਵਾ ਲਿਆ ਉਹਨਾਂ ਨੂੰ।
ਇਹ ਹੜੰਬੇ ਮੇਰੇ ਮੂਹਰੇ ਲਵਾ ਲੈਣਾ ਕਟਰ।
ਬਈ ਆਹ ਬੰਦਾ ਹੋਇਆ ਵਾ ਔਖਾ ਕੱਖਾਂ ਤੇ, ਇਹਦੇ ਕੀ ਕਰਾਂ ਤੇ ਇੱਕ ਨਹੀਂ ਉਹ ਉਧਰ ਨੂੰ ਪੱਖੇ ਚਲਾ ਦੇ, ਕਹਿੰਦਾ ਉੱਥੇ ਨੂੰ ਤੇਰੇ ਕੱਖ ਸਿੱਧੇ ਖੋਲੀ ਚ।
ਠੀਕ ਹੈ
ਚੱਲ
ਠੀਕ ਆ,
ਹਮਨੇ
ਹੂੰ
ਫਿਕਰ ਨਾ ਕਰ।
ਅੱਜ ਪਾਰਟੀ ਕਰਦੇ ਤੇਰਾ ਪੁੰਨ ਲੱਗ ਜਾਣਾ।
ਬਈ ਇਹ ਮੁੰਡੇ ਦਾ ਜਨਮ ਦਿਨ ਆ ਅੱਜ ਇਹ ਤੇ ਅੱਜ ਤੇ ਸ਼ੁਰੂ ਹੋ ਜਾਂਦਾ ਖੁਸ਼ੀਆਂ ਤਾਂ ਅੱਜ ਤੇ ਚੱਲ ਪੈਂਦਾ ਕੰਮ, ਜਿਹੜਾ ਵਿਆਹ ਦਾ ਇੱਕ ਦਿਨ ਪਹਿਲਾਂ ਚੱਲ ਪੈਂਦਾ
ਕੱਲ ਨੂੰ ਆ, ਅੱਜ ਥੋੜੀ ਆ। ਉਹ ਕਹਿੰਦੇ ਕਹਿੰਦੇ
ਹਾਂ
ਜਨਮ ਦਿਨ ਕਹਿੰਦੇ ਇੱਕ ਦਿਨ ਪਹਿਲਾਂ ਨਹੀਂ ਮਨਾਈਦਾ, ਇਹ ਪਤਾ ਨਹੀਂ ਕਿਆ ਹੁੰਦਾ।
ਯਾਰ।
ਉਹ ਕੁਝ ਨਹੀਂ ਹੁੰਦਾ।
ਹੈ ਦੱਸ ਪੁੱਠਾ।
ਆਮਨੇ ਗੱਲ ਸੁਣ ਲੈ, ਹੁਣ ਜਿਹੜੇ ਪਹਿਲਾਂ ਇੱਕ ਦਿਨ ਭਾਂਡੇ ਭੁੰਡੇ ਢੋ ਢੋਆਈ ਚੱਲਦੀ ਆ, ਸੇਵਾ ਤਾਂ ਮੰਗਦਾ ਅਗਲਾ।
ਹਾਂ ਇਹ ਇਹ ਸੇਵਾ ਦਾ ਮੰਗਦਾ ਹੀ ਹੁਣ
ਹੁਣ ਤੇਰੇ ਪਾਰਟੀ ਚੱਲਣੀ, ਮੋਟਰ ਭਾਂਡੇ ਢਿੰਡੇ ਧੋਣੇ ਸੇਵਾ ਚੱਲੂਗੀ ਨੀ?
ਚਾਹ ਪਾਣੀ ਤਾਂ
ਮੈਂ ਦੱਸਦਾ, ਪਿਛਲੀ ਵਾਰ ਜਿਹੜਾ ਅਸੀਂ ਮਨਾਇਆ ਜਨਮ ਦਿਨ, ਮੇਰਾ ਜਨਮ ਦਿਨ ਮੇਤੇ ਭਾਂਡੇ ਧੋਤੇ।
ਹੂੰ।
ਲੈ ਯਾਰ ਫਿਰ
ਯਾਰ ਇੰਨੀ ਕਾ ਤਾਂ ਸੇਵਾ ਕਰਨੀ ਚਾਹੀਦੀ ਆ। ਹੁਣ ਜੇ ਵਿਆਹ ਵਾਲਾ ਬੰਦਾ ਮੂੰਹ ਆਏ ਥੋੜੋ ਕਹਿੰਦੇ ਵੀ ਹੱਥ ਧੋ ਕੇ ਤੂੰ ਪਾਇਆ ਭਾਈ ਕੁਰਸੀ ਬਹਿ ਜਾ, ਪੈਰ ਨਹੀਂ ਥੱਲੇ ਤਾਰਨਾ।
ਜੇ ਮਾੜਾ ਮੋਟਾ ਉਹਨੂੰ ਕਹੇ ਤਾਂ ਵੀ ਆ ਚੀਜ਼ ਇੱਧਰ ਕਰਦੇ ਕਰੂਗਾ ਹੀ।
ਹਾਂ
ਕੱਲ ਨੂੰ ਮੈਂ ਤਾਂ ਐ ਬਹਿ ਜਾਣਾ ਮੰਜੇ 'ਤੇ ਜਾ ਕੇ ਐ
ਹੂੰ
ਅੱਛਾ ਅੱਛਾ
ਅਫਸਰ ਵਾਂਗ। ਕੱਲ ਦਾ ਦਿਨ ਆਪਣਾ
ਨਹੀਂ ਦੱਸ ਫਿਰ ਪਾਰਟੀ ਕਰੂਗਾ ਅੱਜ?
ਕਰ ਦਿੰਦੇ ਆ।
ਨਹੀਂ ਹੜੰਬੇ ਪਾ ਜੋੜ ਦੇਣਾ ਮੈਂ ਪੂਰੀ ਨੇ
ਹਾਂ ਹੁਣ ਲਾਣਾ ਸੀ ਭਰੀਆਂ ਲਾਉਣ।
ਨਾ ਨਾ ਬਾਈ, ਕਿਹੜੀਆਂ ਭਰੀਆਂ ਉਰੇ?
ਬਾਈ। ਅੱਜ ਤਾਂ ਪੂਰੀ ਆ ਬੰਦੇ ਨੇ ਬਾਪੂ ਨੇ ਫੁੱਲ ਟੌਰ ਕੱਢੀ ਵੀ ਤੀ, ਮੈਂ ਮੰਨ ਗਿਆ ਉਹਨੂੰ, ਮੈਂ ਮੰਨ ਗਿਆ ਬਾਈ ਬਾਪੂ ਨੇ ਟੌਰ ਦੇਖ ਕੇ ਅੱਜ।
ਹਾਂ ਅੱਜ ਅੱਜ ਵਰਗੀ ਟੌਰ ਮੈਂ ਵੀ ਨਹੀਂ ਦੇਖੀ ਹੈਗੀ। ਅੱਜ ਵਰਗੀ ਟੌਰ ਮੈਂ ਵੀ ਨਹੀਂ ਦੇਖੀ ਹੈਗੀ।
ਉਹ ਟੌਰ ਕੱਢਣ ਲੱਗ ਗਿਆ
ਮੇਰੇ ਵਾਲੀ ਸ਼ਰਟ ਪਾ ਲਈ ਹੋਣੀ,
ਲਈ ਅੱਜ ਦਾ ਟੌਰ ਕੱਢੀ ਵੀ ਤੀ।
ਹੈ ਮੈਨੂੰ ਲੱਗਦਾ ਇਹਦੀ ਵਾਲੀ ਦੀ
ਹੈਂ, ਚੱਕ ਨਹੀਂ ਚੱਕਵੀਂ ਦੀ ਸ਼ਰਟ ਦੀ ਉਹਨੇ ਅੱਜ ਬਾਈ ਜੀ।
ਕਿੱਥੇ ਲਿਆਂਦੀ?
ਪਤਾ ਨਹੀਂ ਯਾਰ।
ਅੱਜ ਮੁੰਡੇ ਪਰ ਤੂੰ ਸੇਮ ਆਇਆ ਦਾ ਕੱਪੜਾ।
ਹਾਂ ਮੈਂ ਥੋੜਾ ਜਿਹਾ ਆਇਆ ਨਾ ਡੈਡੀ, ਥੋੜਾ ਜਿਹਾ ਮੋਟਾ ਹੈ, ਮੇਰੇ ਖੁੱਲੀ ਹੁੰਦੀ ਸ਼ਰਟ ਥੋੜੀ ਜਿਹੀ, ਪਰ ਜੇ ਪੈਂਟ ਦੇ ਅੰਦਰ ਦੇਣੀ ਫਿਰ ਪੈ ਜਾਂਦੀ ਆ, ਪੈ ਜਾਂਦੀ ਹੈ।
ਵਾਹ ਤੇਰੇ ਪੂਰੀ ਬਾਈ ਕਿਆ ਕਰੇ ਉਰੇ
ਉਹਦਾ ਦਾਣੇ ਜੇ ਕੱਢੇ ਨੇ ਅੜਾਤੀ ਦੀ।
ਅੜਾ ਤੇ ਹਮਨੇ ਪਾਵਰ ਆਈ ਵੀ ਹੈ
ਹੂੰ ਆਈ ਵੀ ਤਾਂ ਹੀ ਉਹ ਚੱਲਦਾ ਉਹਦੇ।
ਪੂਰੀ ਬਾਈ। ਨੇਰੀ ਨੂਰੀ ਦਾ ਦੱਸੋ ਵੀ ਮੀਂਹ ਮੂੰਹ ਪਾਉਂਗਾ ਐਤਕੀ ਕਿ ਨਹੀਂ?
ਮੀਂਹ ਤਾਂ ਹੁਣ ਕਹਿ ਨਹੀਂ ਸਕਦੇ ਯਾਰ, ਦੇਸੀ ਰੀ ਪਾਉਣਾ ਹੈ।
ਦੇਸੀ ਰੇ ਪਾਉਣਾ ਕਿ ਨਹੀਂ ਕਿ ਦੇਣਾ ਕਿਸੇ ਨੂੰ?
ਨਾ ਨਾ ਪਾਉਣਾ।
ਹਾਂ ਕਿੰਨੇ ਕੁ ਟਰਾਲੇ ਹੈਗੇ?
ਹੋ ਜਾਣੇ ਛੇ ਸੱਤ ਛੇ ਸੱਤ
ਸੱਤ ਕੇ ਹੁੰਦੇ ਬਸ, ਡੰਗਰ ਘੱਟ ਹੈ
ਡੰਗਰ ਹੈਗੇ ਆ ਦਸ ਗਿਆਰਾਂ
ਫੇਰ
ਕੋਈ ਤੁਸੀਂ ਤਾਂ ਨਹੀਂ ਕੁੱਪ ਬੰਨਦੇ ਹਨਾ
ਬੰਦੇ ਆ।
ਮੰਨਦੇ ਆ।
ਉੱਥੇ ਮੋਟਰ 'ਤੇ? ਹਾਂ
ਸਾਡੇ ਸਾਡੇ ਤਾਂ ਮਸ਼ਹੂਰੀ ਆ ਕੁੱਪ ਤਾਂ ਪਹਿਲਾਂ ਸਾਡੇ ਹੁੰਦੇ
ਉਹ ਪੂਰੀ ਐਂ ਦੱਸ ਵੀ ਜਿੱਦਣ ਹਨੇਰੀ ਆਈ ਤੀ ਹਮਨੇ ਤੂੜੀ ਉੜੀ ਜੱਗਾ ਦਾ ਕਹਿੰਦਾ ਕਹਿੰਦਾ ਹਮਨੇ ਟੋਚੀ ਰਹਿ ਗਈ ਤੀ ਬੰਨ ਹੁਣ ਤੇ ਬੰਨੇ ਹੋ ਗਈ ਤੀ।
ਅਮਰੇ ਨਹੀਂ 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 ਹੈ ਉਹਦੀ ਉਦਣ।
ਹਾਂ ਹਾਂ ਬਚਾਅ ਹੋ ਗਿਆ
ਹਾਂ ਉਦਣ ਇਹਦੀ ਤੂੜੀ ਨਹੀਂ ਉੜੀ, ਖੜ ਟੇਢੀ ਹੋ ਗਈ।
ਕਿਆ ਕੁੱਪ ਟੇਢਾ ਹੋ ਗਿਆ ਉਹ ਤੁਹਾਡੀ।
ਹਾਂ ਟੇਢੀ ਹੋ ਗਈ ਖੜ ਆਏ ਬਈਏ ਕੂਕਾ ਮਾਰਨ ਸਾਲੇ। ਮੈਂ ਕੱਖ ਵੜਦਾ ਰਾਜਾ ਹਨੇਰੀ ਆਈ ਹੈ, ਕੁਛ ਨਾ ਦੇਖੇ, ਅੱਖਾਂ ਜੀ ਬੰਦ ਕਰਕੇ ਬੈਠ ਗਿਆ।
ਆ ਆਮਨੇ ਚਲੋ ਟੋਚਨ ਪਾ ਕੇ ਕੁੱਪ ਸਿੱਧਾ ਕਰਕੇ ਆਈਏ।
ਲਾ ਜੂੰਗਾ ਲੋਟ ਕਿ ਨਹੀਂ ਕਰਤੀ
ਨਾ ਉਹਨਾਂ ਨੇ ਕਰਤੀ ਖੜ ਲੋਟ। ਹੂੰ ਖੜ ਟੇਢੀ ਹੋ ਗਈ ਤੇ ਉੱਪਰ ਲਾੜੀ ਜਿਹੜੀ ਉੱਪਰ ਗੇੜ ਬਾਅਦ ਚ ਲਾਇਆ ਤਾ ਉਹਨੇ
ਪੂਰੀ ਪੂਰੀ ਬਾਈ ਉਰੇ ਤੂੜੀ ਨਹੀਂ ਬਣਾਈ, ਕਿਆ ਚੱਕਰ ਆ ਆ ਖੇਤ ਦੀ?
ਪੂਰੇ ਪੂਰੇ ਫਿਰ ਆਏ ਮਾੜੇ ਮੋਟੇ ਗਾਟੀਆਂ ਗੂਟੀਆਂ ਪਈਆਂ ਵਿੱਚ, ਪੱਥਰ ਪੁੱਥਰ ਇੱਟ ਉੱਟ ਆ ਗਈ ਵਿੱਚ, ਟੁੱਟ ਜਾਂਦਾ ਹੁੰਦਾ ਬਲੇਡ ਟੁੱਟ
ਹਾਂ ਲੋਟ ਨਹੀਂ ਹੈਗਾ ਸਿਸਟਮ, ਕੰਮ ਖਰਾਬ ਹੋ ਸਕਦਾ।
ਉਹ ਵੀ ਇਹ ਓਏ
ਜਾਂਦਾ।
ਨਹੀਂ ਪੂਰੀ ਹੁਣ ਧੋ ਲੈਣਾ ਇਹ
ਹਾਂ ਇਹ ਧੋ ਕੇ ਫੇਰ ਖੜਾਉਂਗੇ।
ਰਹਿੰਦਾ ਹਲੇ ਕੰਮ ਪੰਜ ਚਾਰ ਦਿਨ ਦਾ।
ਮਾੜਾ ਮੋਟਾ ਕੋਈ ਮਿਲ ਜਾਂਦਾ, ਕੋਈ ਕਹਿੰਦਾ ਅੱਧਾ ਕਿੱਲਾ ਕੱਢ ਦੇ, ਕੋਈ ਕਿੱਲਾ ਕੱਢ ਦੇ।
ਉਹਦੇ ਤਾਂ ਜਿੱਥੇ ਤੇ ਬਬੁੱਲ ਤੋੜੇ ਤੇ ਜੰਮਿਆ ਆ ਉਹਦੇ
ਕਿਹੜਾ?
ਹਾਂ ਬੂਟੇ ਸਾਰੇ ਜੰਮੇ ਆਏ ਉਹਦੇ
ਨਾ ਨਾ ਬੂਟ ਕਿੱਥੇ ਹੈ ਪੂਰੀ?
ਉਹਦੇ ਇੱਧਰ ਜੰਮਿਆ ਆ।
ਉਹਦੇ।
ਹਾਂ ਪੂਰੀ ਜਮੀ ਜੜ ਤੇ ਵੱਡੇ ਤੇ।
ਹਾਂ ਜੜ ਤੇ ਹੁਣ ਮੈਂ ਕਿਹਾ ਟੋਆ ਪੱਟ ਕੇ ਲਾ ਗਿਆ ਉੱਪਰ ਤੇ ਵੱਡੇ ਥੋੜੇ ਜਿਹੇ।
ਹੂੰ ਗੜਾਸੀ ਫੇਰਤੀ।
ਹੂੰ ਹੁਣ ਜੇ ਆਏ ਆ ਦੇਖ, ਇਕਤਾਲੀ ਬਿਆਲੀ ਸੁੱਕੇ ਵੇ ਤੇ, ਠੀਕ ਹੈ, ਇਕਤਾਲੀ ਬਿਆਲੀ ਹੈਗੇ ਤੇ ਦੋ ਦੋ ਕਿਤੇ, ਤਿੰਨ ਤਿੰਨ ਕਿਤੇ, ਇੱਕ ਇੱਕ, ਫਿਰ ਸਵਾਦ ਨਹੀਂ ਤਾਂ ਆਉਣਾ, ਫਿਰ ਉਹ ਤੁਰਨੇ ਨਹੀਂ ਤੇ ਜਿਹੜੇ ਆਪਾਂ ਨਵੇਂ ਸਿਰੇ ਲਾਉਣੇ ਤੇ।
ਇਕਤਾਲੀ ਬਿਆਲੀ ਊਂ ਤੇ ਸਵਾਦ ਨਹੀਂ ਤਾਂ ਪੂਰੀ। ਤੂੰ ਐਂ ਦੱਸ ਵੀ ਜਿਹੜਾ ਅਸੀਂ ਦੇਸੀ ਰੇਹ ਪਾਇਆ ਉਹਦਾ ਫਾਇਦਾ ਹੋਊਗਾ?
ਫਾਇਦਾ ਬਥੇਰਾ, ਫਾਇਦਾ ਫਾਇਦਾ ਹੀ ਫਾਇਦਾ।
ਹਾਂ, ਫਾਇਦਾ ਪਾਉਂਦਾ ਰਹਿੰਦਾ ਇਹ ਹਰੇਕ ਸਾਲ ਪੈਣਾ ਚਾਹੀਦਾ ਜਾਂ ਕਿ?
ਹੂੰ ਡਾਈ ਡਾਈ ਦੀ ਕੁਆਲਿਟੀ ਉਹ ਘਟ ਜਾਂਦਾ ਥੋੜਾ ਜਿਹਾ, ਨਹੀਂ ਡਾਇਆ ਵੱਧ ਪਾਉਣਾ ਪੈਂਦਾ।
ਅੱਛਾ, ਦੇਸੀ ਰੇਹ ਦਾ ਉਦਾਂ ਬਾਈ ਪੂਰੀ ਕਹਿੰਦਾ ਪਾਇਆ ਤੁਸੀਂ ਘੱਟੇ ਆ ਪੂਰੀ, ਪਰ ਸਾਲਾ ਖਾਸਾ ਪੈ ਗਿਆ।
ਤੁਸੀਂ ਸੱਤ ਵਿੱਘੇ 'ਚ ਛੇ ਟਰਾਲੇ ਪਾਏ ਆ, ਘੱਟ ਆ ਫੇਰ।
ਹਾਂ, ਛੇ ਪੈ ਗਏ ਉੱਤੇ। ਕਿੰਨੇ ਚਾਹੀਦੇ ਤੇ?
ਲੈ ਨੌ ਟਰਾਲੇ ਚਾਹੀਦੇ ਤੇ, ਨੌ ਦਸ ਟਰਾਲੇ ਚਾਹੀਦੇ ਤੇ ਜੇ ਤੁਸੀਂ ਤੋਰਾ ਜ਼ਿਆਦਾ ਟਰੈਕਟਰ ਦਾ, ਜਮੀ ਰੇਸ ਖੋਲੇ ਦਿੰਦੇ, ਜਿਹੜਾ ਰਹਿ ਆਰਾਮ ਨਾਲ ਚੱਲਦਾ ਆਪਣੇ ਉਹਦੇ ਨਾਲ, ਬੰਦ ਰੇਸ ਪਾ।
ਨਾ ਉਹ ਪਏ ਨਹੀਂ ਹੈਗੇ। ਟਰੈਕਟਰ ਘਮਾਇਆ ਏ ਕਿ ਤੋਰਾ ਜ਼ਿਆਦਾ ਟਰੈਕਟਰ ਦਾ? ਹਾਂ ਹਾਂ, ਜੋ ਮੈਂ ਬੰਦ ਰੇਸ
ਪਹਿਲੇ ਲੋਮਾ
ਹਾਂ, ਬੰਦ ਰੇਸ ਜਾ
ਪਹਿਲੇ ਲੂਮਾ ਵੀ ਤੋਰਾ ਬਹੁਤ ਆ।
ਉਹ ਟਾਇਰ ਬੜੇ ਕਰਕੇ ਆ ਨਾ ਪੂਰੀ।
ਟਾਇਰ ਵਾਲੇ।
ਟਾਇਰ ਉਹਨੂੰ ਹੁਣ ਬਾਰਾਂ ਦੇ ਪਾ ਰਹੇ ਨੇ, ਫਿਰ ਤੋਰਾ ਘਟਾ ਲੈਣਾ ਉਹਦਾ।
ਹਾਂ ਬਾ ਹਾਂ ਆਇਓ ਕਰੋ। ਹਾਂ ਮੈਂ ਕਹਿੰਦਾ
ਦਸ ਦੇ ਪਾ
ਆਏ ਹੋਏ ਉਹਦੇ
ਮੈਂ ਕਹਿੰਦਾ ਸਾਈਕਲ ਵਾਲੇ ਪਾ ਦੋ ਸਾਲੇ, ਜਮੇ ਹੀ ਘਟ ਜੂ।
ਤੇ ਜਮੀ ਜਮੀ
ਉਹਨੇ। ਚੱਲ ਫੇਰ ਪਾਰਟੀ ਕਰਦੇ ਚੱਲੀਏ।
ਪੂਰੀ ਕਰਦੇ ਪਾਰਟੀ ਯਾਰ
ਲੈ ਪੂਰੀ ਨੇ ਕਾਹਦੇ ਕਰਨੀ, ਇਹਦਾ ਵਿਚਾਰਾ ਥੱਕਿਆ।
ਤਾਂ ਮੇਰਾ ਕਾ ਜਨਮ ਦਿਨ ਆ, ਸਾਡਾ ਤਾਂ ਇੱਕੇ ਦਿਨ ਆਉਣਾ ਬਸ,
ਹਾਂ ਦੱਸ ਨਾ, ਡੇਟ ਨਹੀਂ ਦੱਸੀ ਦੇਗੀ।
ਪੂਰੀ, ਤੇਰਾ ਜਨਮ ਦਿਨ ਕਰਦੇ ਤੂੰ ਮਨਾਉਂਦਾ ਹੀ ਨਹੀਂ।
ਅਸੀਂ ਮਨਾਉਂਦੇ ਹੋ ਨਹੀਂ, ਅਸੀਂ
ਹੂੰ
ਹੁਣ ਤਾਂ ਰੀਤ ਤੋਰੀ ਵੀ ਹੈ ਪੂਰੀ, ਇਹਨੇ ਰੀਤ ਤੋਰੀ ਵੀ ਹੈ, ਹੁਣ ਮਨਾਉਂਦਾ ਇਹ।
ਅਸੀਂ ਕਿ ਨਿਆਣੇ ਆ। ਇਹ ਮਨਾਉਂਦਾ, ਇਹਨੂੰ ਚਾਅ ਚੜ ਜਾਂਦਾ ਵਿਆਹ ਜਿੰਦਾ।
ਹੁਣ ਵੀ ਫੋਨ ਕਰਕੇ ਹਟਿਆ, ਹੁਣ ਹੁਣ ਵੀ ਫੋਨ ਕਰਕੇ ਹਟਿਆ ਨਾ ਕਿਸੇ ਨੂੰ ਵੀ ਪਾਰਟੀ ਕਰ ਦੂਗਾ।
ਹਾਂ ਇਹ ਤਾਂ ਸਾਰਿਆਂ ਨੂੰ ਕਰਨ ਲੱਗਿਆ, ਹਾਂ ਤੂੰ ਰੋਪੜ ਆ ਜੀ, ਉਹ ਕਹਿੰਦਾ ਕੀ ਆ ਕੀ ਪਲਾਉਂਗਾ, ਹਾਂ ਜਿਹੜੇ ਮਰਜ਼ੀ ਕੋਈ ਕਹਿੰਦਾ ਉਹ ਪਿਲਾਊਗਾ,
ਚੱਲ ਕਰ ਲੈ ਫਿਰ।
ਚੱਲ ਇੱਕੇ ਦਿਨ ਆਉਂਦਾ ਯਾਰ।
ਜਿਹੜਾ ਠੇਕਾ ਖੋਲਿਆ ਪੈਂਦਾ।
ਨਾ ਠੰਡੇ ਵਾਲੇ ਮੇਰੇ ਕੋਲ ਠੰਡੇ ਦੀ ਪੰਜਾਹ ਰੁਪਏ ਦੀ ਬੋਤਲ ਨਹੀਂ ਪੀ ਹੋਣੀ ਇਕੱਲੇ ਬੰਦੇ ਤੇ।
ਹਟ ਜਾ, ਵਿੱਚ ਦੋ ਦੋ ਤਿੰਨ ਤਿੰਨ ਲੀਟਰ ਪੀਣੇ ਵਾਲੇ ਆ।
ਦੱਬਦਾ ਕਿਤੇ। ਕਰਾਂ ਫੋਨ, ਦਿਖਾਵਾ ਪੇਟੀ ਪੀਣ ਵਾਲੇ,
ਹਾਂ ਸ਼ਰਤ ਲਾ ਕੇ ਲਾ ਕੇ ਬੰਦੇ ਪੀਂਦੇ ਆ,
ਪੇਟੀ ਵਾਲੇ ਵੀ ਹੈਗੇ, ਕਰਾਂ ਫੋਨ।
ਰਹਿਣ ਦੇ, ਘਾਟਾ ਪੈ ਜਾਣਾ, ਘਾਟਾ ਪੈ ਜਾਣਾ ਕੰਪਨੀ ਨੂੰ।
ਹੁਣ ਕਹਿੰਦੇ ਰਹਿਣ ਦੇ, ਹਟ ਜਾ ਦੇਖ ਲੈ।
ਹਾਂ
ਪੂਰੀ ਤੂੰ ਪੀ ਜਾਊਗਾ ਲੀਟਰ ਵਾਲੀ?
ਨਾ ਬਈ ਐਨੇ ਨਹੀਂ ਪੀ ਹੁੰਦੀ, ਦੋ ਕੁ ਗਲਾਸ ਪੀ ਹੁੰਦੇ, ਵੱਧ ਨਹੀਂ।
ਪੀ ਜਾਊਗਾ। ਹੂੰ ਦੋ ਲੀਟਰ ਵਾਲੀ ਤੂੰ
ਮੈਂ ਪੀ ਜੂਗਾ,
ਮੈਂ ਪੀ ਜੂੰਗਾ ਕਹਿੰਦਾ
ਪੀ ਜੂਗਾ ਸਵੇਰ ਤੋਂ ਸ਼ਾਮ ਤੱਕ।
ਲੀਟਰ। ਚੱਲ ਮੈਂ
ਸ਼ਾਮ ਤੱਕ ਕਹਿੰਦਾ।
ਪਰ ਇੱਕ ਹੈ ਪੂਰੀ, ਪਾਣੀ ਬਹੁਤ ਪੀ ਹੁੰਦਾ।
ਹੁਣ ਲਿਆਉਂਦਾ ਲਈ। ਹੂੰ
ਫਰਕ ਤਾਂ ਹੈਗਾ,
ਕੱਲ ਨੂੰ ਯਾਰ ਪਾਣੀ ਦੀ ਬੋਤਲਾਂ ਵੀ ਲਿਆ ਕੇ ਰੱਖਣੀਆਂ ਪੰਜ ਛੇ ਤਾਂ।
ਹਾਂ
ਜਿਹੜੀ ਚੀਜ਼ ਪਾਣੀ ਨੇ ਪਾਣੀ ਨੇ ਪਿਆਸ ਬੁਝਾਉਣੀ, ਠੰਡਾ ਜਿੰਨਾ ਮਰਜ਼ੀ ਪੀ ਲੈ, ਪਿਆਸ ਨਹੀਂ ਬੁੱਝਦੀ।
ਕਿਤੇ ਪਾਣੀ ਵਿੱਚੇ ਨਾ ਰਲਾ ਦੀ ਟਾਪੇ ਦੇ ਕਿਤੇ।
ਹੂੰ
ਨਹੀਂ ਨਹੀਂ, ਬਰਫ਼ ਲਿਆ ਕੇ ਪਾਣੀ ਦੀ ਬੋਤਲਾਂ ਚਾਹੀਦੀਆਂ ਨੇ।
ਤੈਨੂੰ ਮੈਂ ਇੱਕ ਦੱਸਦਾ ਹਮਨੇ।
ਹੂੰ।
ਲਓ ਜੀ ਬਾਈ, ਬੰਦੇ ਸਾਰੇ ਢੇਰ ਪੂਰਾ ਹੀ ਖਾ ਗਏ ਇਹ। ਅੱਜ ਪੂਰਾ ਗਰੁੱਪ ਆਇਆ ਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਬੰਦੇ ਆਏ ਆ। ਏ ਬਾਈ ਟੋਆ ਹੋ ਰਹੀ ਹੈ, ਗੜਨਾ ਜਾਈ ਦੇਖੀ ਕਿਤੇ ਜੇਸੀਬੀ ਕਾ ਨਿਕਲ ਜੂਗਾ। ਇਹਦਾ ਹੌਲਾ ਹੀ ਹੈ।
ਹੁਣ ਤੁਹਾਡੀ ਸਪੀਡ ਹੈਗੀ ਭਰਨੇ ਦੀ, ਹੁਣ ਤੁਸੀਂ ਬੰਦੇ ਜ਼ਿਆਦਾ ਹੋ ਗਏ। ਉਹ ਬਾਬੇ ਕਹੀ ਉਹੀ ਆ, ਉਹੀ ਆ, ਉਹੀ ਆ ਬਾਈ, ਅਸਲੀ ਕਹੀ ਬਾਬਾ ਚਲਾਉਂਦਾ। ਹੂੰ, ਇਹ ਲੈ ਕੇ ਜਾਂਦੀ ਬਾਈ ਡੇਢ ਕਹੀ ਜਿੰਨਾ ਟੱਕ। ਰਾਤ ਖਾਦਾ ਬਾਈ ਇਹਨਾਂ ਨੇ ਮੁਰਗਾ। ਜਾਨ ਹੈਗੀ ਤੀ ਮੁਰਗੇ 'ਚ ਬਾਈ? ਹੈ ਆਲੂ ਦਾ ਹੈ, ਦੇਸੀ ਮੁਰਗਾ ਦਾ ਬਾਈ, ਜਿਹੜਾ ਆਮ ਫਾਰਮਿੰਗ ਵਾਲਾ ਆਲੂ ਦਾ ਇੱਕ ਤਰ੍ਹਾਂ ਦਾ। ਜ਼ੋਰ ਕੱਲ ਬਹੁਤ ਮਾਰਿਆ ਇਹਨਾਂ ਨੇ, ਛੇ ਟਰਾਲੇ ਕੱਢਤੇ ਤੇ ਅੱਜ ਹੈਗਾ ਇਹ ਚੌਥਾ ਟਰਾਲਾ ਬਾਈ। ਅੱਜ ਥੋੜੀ ਚਾਲ ਵਿਗੜ ਗਈ ਬਾਈ, ਸਵੇਰੇ ਟਰੈਕਟਰ ਫਸ ਗਿਆ ਉਹਦੇ ਕਰਕੇ। ਹਾਂ, ਬੰਦੇ ਪਹਿਲਾਂ ਘੱਟ ਤੇ ਹੁਣ ਜ਼ਿਆਦਾ ਆਏ ਆਹੀ ਗੇੜੇ ਨੂੰ। ਤੇ ਬਾਕੀ ਇਹ ਬਾਈ ਸੌਂ ਵੀ ਗਏ ਤੇ ਕਹਿੰਦੇ ਨੀਂਦ ਆ ਗਈ ਤੀ, ਫਿਰ ਠਾਲੇ ਬਹੁਤ ਔਖੇ। ਨੀਂਦ ਆ ਗਈ ਤੀ, ਹਵਾ ਹੀ ਚੱਲਦੀ ਤੀ, ਇਹ ਰੋਟੀ ਖਾ ਕੇ ਥੋੜੀ ਨੀਂਦ ਆ ਗਈ ਤੀ ਗੂੜੀ। ਲਓ ਜੀ ਬਾਈ, ਚਾਹ ਦਾ ਟਾਈਮ ਹੋ ਗਿਆ। ਮਿਲ ਗਈ ਚਾਹ? ਖੇਤ ਵਿੱਚ ਆਈ ਹੈ। ਬਾਕੀ ਬਾਈ ਸਾਡਾ ਦੂਆ ਬੰਦਾ ਪਹੁੰਚ ਗਿਆ ਸਾਹਮਣੇ, ਰੇਤ ਭਰਾਉਣ ਲੱਗਿਆ ਪਿਆ ਏ ਚਾਹ ਲੈ ਕੇ। ਬਾਕੀ ਖਾਲੀ ਕਰਕੇ ਪੀਉਂਗੇ ਬੰਦੇ, ਕਿਉਂਕਿ ਪੰਜ ਛੇ ਬੰਦੇ ਉੱਧਰ ਲੱਗੇ ਪਏ, ਦੋ ਤਿੰਨ ਉਤਰ ਗਏ। ਬਾਕੀ ਫਾਰਮ 'ਚ ਬੈਠੇ ਬਾਈ ਨੇਤਰ ਬਾਈ ਵਾਲੇ ਜੀ। ਲਓ ਜੀ ਬਾਈ, ਦੋ ਟਰਾਲੇ ਹੋਰ ਭਰਨੇ ਹਲੇ, ਭਰੂਗੇ
ਕਰੂੰਗੇ ਯਾਰ,
ਹਾਲੇ ਇਹਨੂੰ
ਹਾਈ? ਜਾਨ ਹੈਗੀ ਬਾਈ?
ਲੈ ਕੇ ਆਉਂਗੇ।
ਜਾਨ ਹੈ ਦੋ ਟਰਾਲੇ ਕੀ?
ਹੈਗੀ ਆ ਹੈਗੀ।
ਹੈਗੀ ਹੈ।
ਨਹੀਂ, ਮੈਂ ਚੱਲਦਾ ਖੁੰਡੀ ਲੈ ਕੇ, ਮੈਂ ਚੱਲਦਾ, ਹੱਦ ਹੋ ਗਈ।
ਪਾਪਾ ਜੀ ਨਾ ਨਾ, ਪਾਪਾ ਜੀ ਨੇ, ਪਾਪਾ ਜੀ ਕਹਿੰਦੇ ਮੈਂ ਵੀ ਕੰਮ ਲੈਣਾ ਇਹਨਾਂ ਤੇ, ਘੰਟਾ ਖੰਡ, ਦੋ ਘੰਟੇ,
ਕਰੂਗਾ ਜੀ। ਹਾਂ, ਦੋ ਘੰਟੇ ਔਰ ਦੂਈ ਢੇਰੀ ਚੱਕ ਕੇ ਨਾਲ ਲਾਉਣੀ ਆ, ਇੱਥੇ ਨਾਲ ਲਾਉਣੀ, ਉੱਥੇ ਨਾਲ ਲਾਉਣੀ।
ਦੋ ਘੰਟੇ। ਉਹ ਰੇਤਾ ਚੱਕ ਕੇ ਨਾਲ ਲਾਉਣਾ ਉਹ ਖੇਤ ਪਾ।
ਕੱਖ ਬੀਜਣੇ ਆ ਫਿਰ।
ਕੱਖ ਵੀ ਜੀ
ਹੂੰ, ਨਵੀਂ ਗਾਂ ਆਈ ਹੈ ਨਾ, ਉਹਦੀ ਪਾ ਫਿਰ ਕੱਖ ਵੀ ਖਾਣੇ ਹੁੰਦੇ।
ਆ ਗੰਨਾ ਬਾਕਰ ਉਰਲੇ ਵਾਲਾ, ਉਰਲੇ ਵਾਲਾ।
बना बाद
ਹਾਂ,
ਗੰਨ
ਉਹਨਾਂ ਉਹਨਾਂ ਬਾਹਣੋ ਕੋਠੇ ਤੇ ਬਣਾਉਣਾ ਦੇ ਦਿੱਤਾ
ਦੋ ਟਰਾਲੇ ਪੈ ਗਏ ਬਾਈ ਉਰੇ ਖੇਤ ਮਾ, ਤਿੰਨ ਹੋਰ ਪੈ ਜੂਗੇ, ਚਾਰ ਵੀ ਪੈ ਸਕਦੇ ਆ ਬਾਈ,
ਪੀ ਲੋ ਚਾਹ ਫੇਰ, ਠੰਡੀ ਹੁੰਦੀ ਹੈ, ਕਿਆ ਫਾਇਦਾ।
ਇਹ ਮੁੜ ਕੇ ਆਏਗਾ ਜੀ।
ਪੰਜ ਟਰਾਲੇ ਪੈਣੇ ਸੂਏ ਪਰ ਖੇਤਾਂ 'ਚ ਵੀ।
ਹੂੰ
ਇਹ ਤਾਂ ਆਪਣੀ ਗੁੰਜਾਇਸ਼ ਰੱਖੀ ਵੀ ਆਏਗਾ, ਨਹੀਂ ਤਾਂ ਆਪਣਾ ਕੋਈ ਬੰਦਾ ਔਰ ਦੇਖੀਏ ਅਸੀਂ।
ਹਾਂ, ਲੈ ਬਈ,
ਇਹ ਸਾਨੂੰ ਪੱਕੀ ਬਾਤ ਦੱਸ ਕੇ ਜਾਇਓ ਫਿਰ।
ਹਾਂ, ਪੱਕਾ ਦੱਸੋ ਆਉਣਾ ਨਹੀਂ ਆਉਣਾ, ਨਹੀਂ ਫੇਰ ਹੋਰ ਬੰਦਾ ਲੱਭੀਏ, ਸ਼ੈੱਡ ਪਾਏ ਦਾ ਫਾਇਦਾ ਤਾਂ ਹੀ ਹੈ।
ਪਾਰਟੀ ਵੀ ਫਿਰ ਜੇ ਰੱਖਣੀ ਹੈ ਨਾ ਕੋਈ ਨਾ ਕੋਈ।
वो आने से एक हफ्ता पहले दस देगा।
ਹਾਂ, ਜੀਰੀ ਲਾਉਣੀ ਹੈ ਫੇਰ ਤਾਂ ਦੱਸੋ।
ਹਫ਼ਤਾ ਨਹੀਂ, ਪੰਦਰਾਂ ਦਿਨ ਪਹਿਲਾਂ ਦੱਸ ਦੀ।
एक गड्ढी फरने वाला हूँ।
ਹੂੰ, ਵੀ ਆਉਣਾ ਨਹੀਂ ਆਉਣਾ, ਫੇਰ ਨਹੀਂ ਬੰਦਾ ਫਿਰ।
ਥੋੜਾ ਪੈਸਾ ਪੂਸਾ ਭੇਜ ਦਾਂਗੇ ਥੋੜਾ ਬਹੁਤਾ ਤੁਹਾਨੂੰ ਆਉਣ ਵਾਸਤੇ, ਜੇ ਘੱਟ ਵੱਧ ਹੋਇਆ ਕਿਸੇ ਕੋਲ
दुई हजार दे देना बाबा,
ਬਸ ਠੀਕ ਹੈ।
ਹੈ।
दुई हजार।
ਵੀਹ ਹਜ਼ਾਰ ਅਭੀ ਦਵਾਂ ਬੋਲ ਬੈਠੇ ਤੇ ਹੋ ਗਿਆ, ਸਮਝ ਲਿਆ
ਹਾਂ,
तोरे तोरे वाला जो तोरे देखो।
ਕਿਆ ਯਾਰ, ਤੂੰ ਵੀ ਗੱਲਾਂ ਕਰਦਾ ਵੀ ਨਹੀਂ ਹੋਣਗੇ ਬਾਬੇ ਕੋ ਦਵਾਂ।
ਦਬਦਾ ਕਿਤੇ ਬਾਬਾ।
ਇਹ ਤਾਂ ਕਹਿੰਦੇ ਕਿੰਨਾ ਤਿਆਰ ਹੋਇਆ ਦੇਖੋ, ਕਿੰਨਾ ਤਿਆਰ ਹੋਇਆ ਪੈਸੇ ਕੋ।
ਪੈਸੇ ਨੂੰ ਹੈਂ? ਕੰਮ ਕਰੋ,
ਚੱਕੋ ਅੱਜ ਮੁੜ ਕੇ ਆ ਕੇ ਨਾ ਰੇਤੇ ਤੇ ਰੋਜ਼ ਨੂੰ ਕਰੋ।
ਕੰਮ ਕਰੋ, ਉਹਨੇ ਉਹਨੇ ਲਈ ਜਾਓ ਕਿ ਨਹੀਂ?
ਆ ਦੇਖ ਜਾਣ ਲੱਗੇ ਉਹ ਨਵੇਂ ਸਾਲ ਦਾ ਕੈਲੰਡਰ ਲੈ ਜੇ ਜਾਣ ਲੱਗੇ ਕਿ।
ਆ ਖੜਾ ਆਪਾਂ।
ਆਹ ਮਾਲਵਿੰਦਰ ਸਿੰਘ ਕੰਗ ਵਾਲਾ
ਹੂੰ ਕੈਲੰਡਰ ਲੈ ਜਾਓ ਭਾਈ ਜਾਣ ਲੱਗੇ।
ਠੀਕ ਆ। ਪਰ ਇਹ ਤਾਂ ਬਾਈ ਨੇਪਾਲ ਜਾਣਾ, ਇਹਨਾਂ ਦੇ ਤਾਂ ਉੱਥੇ ਲੱਗ ਚੁੱਕੀਆਂ।
ਬਾਬ ਹਾਂ, ਉੱਥੇ ਖਬਰੇ ਕਿਹੜੇ ਕਾਹਦੀ ਵੋਟ ਉੱਥੇ ਕੁਛ ਨਹੀਂ ਪਤਾ।